ਆ ਕੇ ਤੇ ਉੱਥੇ ਹੀ ਕੱਪੜੇ ਸੁੱਟ ਜਾਂਦੇ। ਇਹਨਾਂ ਨੂੰ ਕਿਤੇ ਬਿਮਾਰੀ ਪਵੇ, ਇਹ ਨਹੀਂ ਕਿ ਮਾਂ ਨਾਲ ਕੁਝ ਕੰਮ ਹੀ ਕਰਵਾ ਜਾਈਏ।
ਮੰਮੀ।
ਹਾਂ, ਬੋਲ।
ਕੱਪੜੇ ਕੁੱਪੜੇ ਸੁੱਟੋ।
ਹਾਂ।
ਮੈਨੂੰ ਪੈਸੇ ਦਿਓ, ਮੈਂ ਜਾਣਾ।
ਕਾਹਦੇ ਪੈਸੇ?
ਪੈਸੇ ਦਿਓ, ਮੈਂ ਨਾ ਕੱਪੜੇ ਲੈ ਕੇ ਆਉਣੇ ਆ, ਮੇਰੇ ਦੋਸਤ ਦਾ ਵਿਆਹ ਵਾ, ਮੈਂ ਉੱਥੇ ਜਾਣਾ ਵਾ।
ਦੋਸਤ ਤੇਰੇ ਦਾ ਵਿਆਹ ਤੇ ਕੱਪੜੇ ਲੈ ਕੇ ਤੂੰ ਕੀ ਕਰਨੇ ਈ?
ਤੇ ਕੱਪੜੇ ਕਿਉਂ, ਮੈਂ ਉੱਥੇ ਜਾਣਾ ਤੇ ਹੋਰ ਪਾ ਕੇ ਜਾਣਾ, ਤੇ ਮੈਂ ਪੁਰਾਣੇ ਕੱਪੜੇ ਪਾ ਕੇ ਚੱਲ ਜਾ ਕਿਤੇ, ਦੱਸ।
ਆਹੋ, ਪੁਰਾਣੇ ਕੱਪੜੇ ਪਾ ਕੇ ਜਾਣੇ। ਉਹਨਾਂ ਨੂੰ ਕੀ ਹੋਇਆ? ਆ ਪਿਓ ਵਾਲੀ ਅਲਮਾਰੀ ਤੁਸੀਂ ਐਡੀ ਭਰੀ ਪਈ ਆ।
ਉਹ ਵੇਖੇ ਆ ਸਾਰੇ ਉਹਨਾਂ ਨੇ, ਮੈਂ ਦੁਬਾਰਾ ਦੁਬਾਰਾ ਨਹੀਂ ਪਾ ਪੂ ਕੇ ਜਾਣਾ ਉਹਨਾਂ 'ਚ ਕੋਈ ਵੀ।
ਤੇ ਵੇਖਿਆ ਤੇ ਉਹਨਾਂ ਨੇ ਤੈਨੂੰ ਵੀ।
ਲੈ।
ਵੇਖਿਆ ਤੇ ਉਹਨਾਂ ਨੇ ਤੈਨੂੰ ਵੀ, ਫਿਰ ਤੂੰ ਕੀ ਕਰਨ ਜਾਣਾ ਏ? ਤੂੰ ਵੱਡਾ ਦੋਸਤ ਦੇ ਵਿਆਹ ਜਾਣਾ।
ਮੈਨੂੰ ਨਹੀਂ ਪਤਾ ਪੁਤਾ, ਮੈਨੂੰ ਪੈਸੇ ਦਿਓ, ਮੈਂ ਕੱਪੜੇ ਲਿਆਉਣੇ ਆ। ਦੇ ਦਿਓ ਥੋੜੇ ਜਿਹੇ, ਤੁਹਾਨੂੰ ਕੀ ਹੋ ਚੱਲਿਆ ਕਿਤੇ?
ਮੇਰੀ ਗੱਲ ਸੁਣ, ਚੱਲ ਦੇ ਦਿੰਨੀ ਆ ਜੇ ਬਹੁਤੀ ਗੱਲ ਆ ਤਾਂ। ਆ ਚੱਲ ਪਹਿਲਾਂ ਕਮਰਾ ਸਾਫ਼ ਕਰ, ਚੱਲ ਸਾਰਾ। ਚੱਲ ਚੱਲ ਸਫਾਈ ਕਰ, ਚੱਲ।
ਕਮਰਾ ਸਾਫ਼ ਕਰਾਉਣ ਦੇ ਦੇਣੇ ਕਿ ਪੈਸੇ ਤੁਸੀਂ ਉਦਾਂ ਦੇ ਦੋ। ਸਾਰੇ ਪਾਪਾ ਤੁਹਾਨੂੰ ਪੈਸੇ ਲਿਆ ਕੇ ਦੇ ਦਿੰਦੇ ਆ, ਤੁਹਾਨੂੰ ਪੈਸੇ ਦੇਣ ਲੱਗੇ ਤੁਸੀਂ ਇੰਨੇ ਨਖਰੇ ਕਰਦੇ ਜੇ। ਆ ਕਰ ਦੇਣਾ, ਕਰ ਦੇਣਾ, ਮੈਂ ਗੁੱਸਾ ਨਾ ਕਰੋ ਤੁਸੀਂ।
ਤੇ ਪਾਪਾ ਨੇ ਲਿਆ ਕੇ ਮੈਨੂੰ ਨਹੀਂ ਫੜਾਉਣੇ ਪੈਸੇ, ਹੁਣ ਤੁਹਾਨੂੰ ਦੇਣੇ ਆ?
ਤੁਸੀਂ ਦੇ ਦਿਓ ਹਾਂ।
ਮੇਰੀ ਗੱਲ ਸੁਣ ਕਾਕਾ, ਕੋਈ ਹਿਸਾਬ ਨਾਲ ਹੀ ਪੈਸੇ, ਐਵੇਂ ਥੋੜਾ। ਤੇਰਾ ਉਸ ਤਰ੍ਹਾਂ ਵੀ ਤੇਰੀ ਕਾਲਜ ਦੀਆਂ ਫੀਸਾਂ ਭਰਨੀਆਂ ਹੈ, ਤੇਰੇ ਗੱਡੀ ਦੇ ਪੈਟਰੋਲ ਦੇ ਪੈਸੇ, ਉਹ ਕਿੱਥੋਂ ਆਉਂਦੇ ਆ?
ਜਿਹੜਾ ਗੱਡੀ ਦੇ ਏਸੀ ਨਹੀਂ ਚੱਲਦਾ ਵਿੱਚ?
ਹਾਂ।
ਉਹਦਾ ਉਹ ਬਿੱਲ ਵੀ ਬੜਾ ਆਉਂਦਾ ਤੇ ਉਹ ਬਿੱਲ ਦੇ ਵੀ ਆਪਾਂ ਭਰਨੇ ਪੈਸੇ, ਉਹ ਵੀ ਦੇ ਦਿਓ ਥੋੜੇ ਜਿਹੇ ਮੈਨੂੰ।
ਛਿੱਤਰ ਨਾ ਖਾ ਪਵੀਂ, ਮੇਰੇ ਨਾਲ ਟਿਚਕਰਾਂ ਕਰਦਾ, ਤੈਨੂੰ ਮੈਂ ਦੱਸਾਂ।
ਦੇ ਦਿਓ।
ਕੋਈ ਪੈਸਾ ਨਹੀਂ ਮਿਲਣਾ ਤੈਨੂੰ। ਮਹੀਨੇ ਦਾ 500 ਰੁਪਇਆ ਮਿਲਦਾ ਹੈ ਨਾ? ਮਿਲਦਾ ਨਾ ਮਹੀਨੇ ਦਾ 500?
ਇੰਨੇ ਪੈਸੇ?
ਹਾਂ, ਤੇ ਹੋਰ ਤੈਨੂੰ ਵਧਾ ਦੇਵਾਂ? ਹੈਂ? ਵਧਾ ਦੇਵਾਂ ਤੈਨੂੰ ਪੈਸੇ?
550 ਤਾਂ ਦਿਆ ਕਰੋ।
ਦੇਣੀ ਆ।
ਨਹੀਂ, ਦੇ ਦਿਓ।
ਕੰਮ ਕਰ, ਬਹੁਤੀਆਂ ਗੱਲਾਂ ਨਾ ਕਰ, ਕੰਮ ਕਰ। ਨਾਲੇ ਛੋਟਾ ਕਿੱਥੇ ਈ?
ਪਤਾ ਨਹੀਂ ਮੈਨੂੰ ਕਿੱਥੇ ਆ।
ਚੱਲ ਚੱਲ ਛੇਤੀ ਕਰ।
ਛੋਟੇ ਦਾ ਨਹੀਂ ਪਤਾ, ਕੰਮ ਤੇ ਮੈਂ ਕਰਦਾ, 2 ਮਿੰਟ ਦੀ ਗੱਲ ਆ, ਪੈਸੇ ਦੇ ਦਿਓ।
ਤੂੰ ਨਾ ਇੱਥੋਂ ਚੱਲ ਕੇ ਪਹਿਲਾਂ ਕਮਰੇ ਸਫਾਈ ਕਰ, ਚੱਲ ਤੈਨੂੰ ਮੈਂ ਦੱਸਾਂ। ਨਾਲੇ ਮੇਰੀ ਗੱਲ ਸੁਣ, ਕਮੀਜ਼ ਦੇ ਰੋਜ਼ ਬਟਨ ਕਿਉਂ ਤੋੜਦਾ? ਉੱਥੇ ਕੁਸ਼ਤੀ ਲੜਦਾ ਕਿਸੇ ਨਾਲ? ਕਾਲਜ 'ਚ ਲੜਾਈ ਕਰਦਾ?
ਉਹ ਨਹੀਂ ਮੰਮੀ, ਉਹ ਮਾੜਾ ਜਿਹਾ ਸਟਾਈਲ ਸਟੂਲ ਮਾਰ ਕੇ ਨਾ ਕਈ ਵਾਰ ਖਿੱਚੇ ਜਾਂਦੇ ਆ।
ਹਾਂ, ਤੇ ਸੂਈ ਧਾਗਾ ਨਾ ਆਪਣੀ ਜੇਬ 'ਚ ਰੱਖਿਆ ਕਰ, ਜਦੋਂ ਬਟਨ ਟੁੱਟ ਜੇ ਨਾ, ਉਸ ਵੇਲੇ ਬਟਨ ਲਾਇਆ ਕਰ। ਮੇਰੇ ਕੋਲ ਨਹੀਂ ਹੁਣ ਸੂਈ 'ਚ ਧਾਗਾ ਪੈਂਦਾ।
ਸੂਈ ਧਾਗਾ ਮੈਂ ਪਾ ਦਿਆ ਕਰੂੰਗਾ, ਕੋਈ ਗੱਲ ਨਹੀਂ ਆ, ਮੇਰੀ ਨਿਗਾਹ ਬੜੀ ਆ, ਤੁਸੀਂ ਲਾ ਦਿਆ ਕਰੋ।
ਚੱਲ ਚੱਲ ਛੇਤੀ ਕਰ, ਖਲਾਰਾ ਚੁੱਕ। ਆ ਕੱਪੜੇ ਤੈਅ ਲਾ, ਆ ਮੇਰੀ ਚੁੰਨੀ ਚੁੱਕ ਕੇ ਅਲਮਾਰੀਆਂ 'ਚ ਰੱਖ, ਚੱਲ।
ਮੈਂ ਸਾਰਾ ਕਰਾ ਦਿੰਦਾ, ਪੈਸੇ ਦੇਣੇ ਜੀ ਬਾਅਦ ਚ।
ਚੱਲ ਵੇਖੂੰਗੀ, ਵੇਖੂੰਗੀ।
ਵੇਖੂੰਗੀ ਕੀ ਮਤਲਬ?
ਛੇਤੀ ਕਰ।
ਇਹ ਨਾ ਬਾਅਦ ਦੋ ਨਾ। ਦੇ ਦੋ ਨਾ।
ਕੀ?
ਪੈਸੇ, ਹੋਰ ਕੀ?
ਕੀ ਹੋ ਗਿਆ? ਕਾਹਦੇ ਪੈਸੇ ਮੰਗੀ ਜਾਂਦੇ ਜੇ?
ਯਾਰ, ਪੈਸੇ ਨਹੀਂ ਦਿੰਦੇ ਮੰਮੀ। ਮੈਂ ਤੈਨੂੰ ਪਤਾ ਮੇਰਾ ਦੋਸਤ ਨਹੀਂ ਹੈਗਾ ਆਕਾਸ਼?
ਹਾਂ, ਹਾਂ।
ਉਹਦਾ ਵਿਆਹ ਯਾਰ, ਉੱਥੇ ਜਾਣਾ ਮੈਂ।
ਜਿਸ ਤਰ੍ਹਾਂ ਦਾ ਤੂੰ ਵਿਹਲਾ, ਉਸ ਤਰ੍ਹਾਂ ਤੇਰੇ ਦੋਸਤ ਵਿਹਲੇ।
ਓ ਮੰਮੀ।
ਵੇਖ ਲਾ, ਸ਼ਰਮ ਕਰ ਲਾ, ਵਿਹਲਿਆਂ ਦੇ ਵਿਆਹ ਹੋਈ ਜਾਂਦੇ ਤੇ ਤੂੰ ਵੀ ਕਰਵਾ ਲਾ।
ਮੇਰੀ ਗੱਲ ਸੁਣੋ ਮੰਮੀ।
ਹਾਂ।
ਹੁਣ ਚਲੋ ਯਾਰੀ ਦੋਸਤੀ ਵਿੱਚ ਵਿਆਹ ਸ਼ਾਦੀ ਤੇ ਜਾਣਾ ਹੀ ਪੈਂਦਾ ਵਾ।
ਹਾਂ।
ਹੁਣ ਜੇ ਮੰਨ ਲਓ ਭਾਜੀ ਜਾਣਗੇ ਤਾਂ ਅਗਲਿਆਂ ਨੇ ਭਾਈ ਦੇ ਵਿਆਹ ਤੇ ਆਉਣਾ ਵਾ?
ਅੱਛਾ।
ਹੈਗਾ ਮੇਰੇ ਤੋਂ ਛੋਟਾ, ਮੇਰਾ ਕਿਹੜਾ ਸਿਆਣਾ ਹੀ।
ਤੇ ਨਾਲੇ ਮੰਮੀ ਫਿਰ
ਜਾਵੇ ਨਾ ਜਾਵੇ, ਆਪਾਂ ਵਿਆਹ 'ਚ ਕਿਸੇ ਨੂੰ ਸੱਦਣਾ ਹੀ, ਆਪਾਂ ਕਰਨਾ ਹੀ ਚੁੰਨੀ ਚੜਾਵਾ।
ਉਹ ਮੰਮੀ, ਕਹਿਣ ਦੀਆਂ ਗੱਲਾਂ ਹੁੰਦੀਆਂ ਵਾ।
ਉਹ ਨਾ ਭਰਾਵਾ।
ਚੁੰਨੀ ਚੜਾਵੇ ਤੋਂ ਬਾਅਦ ਕੀ ਗੱਲ, ਅਸੀਂ ਪਾਰਟੀ ਨਹੀਂ ਕਰਾਂਗੇ, ਰਿਸੈਪਸ਼ਨ ਨਹੀਂ ਕਰਾਂਗੇ?
ਨਾ, ਬਿਲਕੁਲ ਨਹੀਂ ਕਰਨੀ।
ਉਹ ਮੰਮੀ, ਐਡੇ ਨੰਗ ਥੋੜੀ ਗਏ ਅਸੀਂ ਵੀ ਬਾਹਰ ਚੁੰਨੀ ਚੜਾ ਕੇ ਤਾਂ ਆ ਗਏ ਅਸੀਂ।
ਹਾਂ। ਵੇਖਾਂ ਮਹਾਰਾਜਾ ਰਣਜੀਤ ਸਿੰਘ ਪਟਿਆਲੇ ਦੇ ਪੁੱਤ, ਵੇਖਾਂ, ਵੇਖਾਂ। ਰਮਾਨ ਨਾਲ ਬਹਿ ਜਾਊਗਾ।
ਮੰਮੀ, ਤੁਸੀਂ ਨਹੀਂ ਦੇਣੇ ਪੈਸੇ?
ਨਹੀਂ ਦੇਣੇ। ਹੋਰ ਕੁਝ?
ਭਾਈ, ਤੁਸੀਂ ਜਾਣਾ ਵਾ।
ਕੰਮ ਵੀ ਕਰਾ ਲਿਆ ਮੇਰੇ ਤੋਂ ਸਾਰਾ ਤੇ ਪੈਸੇ ਫੇਰ ਨਹੀਂ ਦਿੰਦੇ।
ਰੁਪਈਏ 50 ਲੈਣੇ, ਨਿਊਡਲ ਖਾਣ ਵਾਸਤੇ ਲੈ ਲਾ, 20 ਦੀ ਭਈਆਂ ਕੋਲੋਂ ਪਲੇਟ ਆ ਜਾਂਦੀ ਓ। ਠੀਕ ਹੈ?
ਤੇ ਜੇ ਰਾਹ 'ਚ ਇੰਨੇ ਪੈਸੇ ਨੂੰ ਚੋਰ ਡਾਕੂ ਪੈ ਗਿਆ ਕੋਈ ਤੇ ਫੇਰ?
ਤੇ ਸਾਂਭ ਕੇ ਰੱਖੀਂ ਨਾ।
ਸਾਂਭ ਕੇ।
ਅਗਲੀ ਜੇਬ 'ਚ ਪਾ ਕੇ ਰੱਖੀਂ।
ਆਹ ਕਿਹੋ ਜਿਹੀਆਂ ਗੱਲਾਂ
ਉਹ ਛੱਡੋ ਯਾਰ, ਤੁਹਾਨੂੰ ਪੈਸੇ ਚਾਹੀਦੇ ਨਾ? ਪੈਸੇ ਚਾਹੀਦੇ ਨਾ?
ਹਾਂ, ਵੇਖਾਂ, ਬੜਾ ਮੇਰਾ ਪੁੱਤ ਕਮਾਊ ਆ, ਸਾਰਾ ਦਿਨ ਵਿਹਲਾ ਗਲੀਆਂ ਫਿਰਦਾ ਰਹਿੰਦਾ ਤੇ ਪੈਸੇ ਮੈਂ ਦਵਾਂ।
ਰੁਕ ਜਾਓ ਤੁਸੀਂ, 2 ਮਿੰਟ ਰੁਕੋ, ਹੁਣੇ ਪੈਸੇ ਲੈ ਕੇ ਦਿੰਦਾ।
ਜਾਓ, ਤੁਹਾਡੀ ਨੀ ਲੋੜ, ਮੈਂ ਖਿਲਾਰਾ ਆ ਲਓ।
ਨਹੀਂ, ਨਹੀਂ, ਆ ਗਿਆ ਮੈਂ, ਪੈਸੇ ਲੈ ਕੇ ਆ ਗਿਆ।
ਹਾਂ।
ਇਹਨੂੰ ਕਰ ਸਿੱਧੇ, ਕਰ ਸਿੱਧੇ।
ਤੁਸੀਂ ਨਹੀਂ ਦੇਣੇ ਮੇਰੇ ਪੈਸੇ?
ਮੈਂ ਕਦੀ ਵੇਖਦੀ, ਕਰ ਸਿੱਧੇ।
ਸਾਫ਼ ਕਰਾਉਣ
ਨਾ ਕੰਮ ਦੇ, ਨਾ ਕਾਰ ਦੇ, ਦੁਸ਼ਮਣ ਅਨਾਜ ਦੇ। ਜਦੋਂ ਵੇਖੋ ਬਸ ਇੰਨਾ
ਮੰਮੀ ਪਤਾ। ਬਸ। ਭਾਜੀ, ਆਹ ਫੜੋ ਤੁਸੀਂ ਪੈਸੇ।
ਤੇਰੇ ਤੋਂ ਇੰਨੇ ਪੈਸੇ ਕਿੱਥੋਂ ਆਏ?
ਉਹ ਤੁਸੀਂ ਆ ਗਏ ਜਿੱਥੋਂ ਪੈਸੇ ਆਉਣੇ ਸੀ। ਤੁਸੀਂ ਏਦਾਂ ਕਰੋ, ਕੱਪੜੇ ਲਿਆਓ ਵਧੀਆ ਜਿਹੇ, ਤੇ ਇੱਕ ਅੱਧਾ ਮੇਰਾ ਵੀ ਸੂਟ ਲੈ ਦਿਓ, ਤੇ ਜੇ ਪੈਸੇ ਬਚਣਗੇ ਨਾ, ਮੰਮੀ ਦਾ ਵੀ ਸੂਟ ਲੈ ਆਇਓ ਇੱਕ। ਨਹੀਂ, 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 ਮੇਰਾ ਸੂਟ ਤਾਂ ਹੀ ਲਿਆਇਓ ਜੇ ਪੈਸੇ ਬਚਣਗੇ, ਤੁਸੀਂ ਆਪਣਾ ਤੇ ਮੰਮੀ ਦਾ ਲੈ ਆਓ, ਠੀਕ ਆ?
ਠੀਕ ਆ, ਵੇਖ ਲਓ, ਮੈਂ ਤੁਹਾਡਾ ਵੀ ਸੂਟ ਲੈ ਕੇ ਆਉਂਗਾ ਨਾਲ।
ਮੇਰੀ ਗੱਲ ਸੁਣ, ਸ਼ਰਮ ਕਰ। ਆ ਤੂੰ ਕਿੱਡਾ ਵੱਡਾ ਹੋ ਕੇ, ਤੇਰਾ ਤੈਨੂੰ 500 ਰੁਪਏ ਦਾ ਜੇਬ ਖਰਚੀ ਮਿਲਦਾ ਨਾ, ਤੂੰ ਕਿਤਨਾ ਡਾਨਾਂ ਫੱਕੀਆਂ ਦੇਨਾ। ਤੇ ਆਹ ਵੇਖ ਲੈ ਮੇਰਾ ਪੁੱਤ ਸਿਆਣਾ, ਵੇਖ ਲੈ, ਸ਼ਰਮ ਕਰ ਲਾ।
ਇਹ ਸਾਂਭ ਕੇ
ਉਹਨੇ ਆਪਣੀ ਜੇਬ ਖਰਚੀ ਚੋਂ ਨਾ ਤੈਨੂੰ ਪੈਸੇ ਦਿੱਤੇ।
ਉਹ ਮੰਮੀ, ਤੁਸੀਂ ਛੱਡੋ, ਭਾਜੀ ਨੂੰ ਜਾ ਹਾਂ।
ਇਹ ਭਾਸ਼ਣ ਨਾ ਇਹਨਾਂ ਦੋ। ਮੈਂ ਜਾ ਕੇ ਸੂਟ ਲੈ ਆਵਾਂ।
ਤੁਸੀਂ ਜਾਓ।
ਤੁਹਾਡੇ ਲਈ ਵੀ ਲੈ ਕੇ ਆਊਂਗਾ ਜੇ ਬਚੇ ਵਿੱਚੋਂ ਪਰ।
ਜਾਓ, ਜਾਓ, ਲੈ ਕੇ ਆਓ ਤੁਸੀਂ।
SAHIL.
ਬਹਿ ਜਾਓ ਮੰਮੀ।
ਪੁੱਤਰ, ਤੂੰ ਇੰਨਾ ਸਮਝਦਾਰ ਆ। ਮੈਂ ਤਾਂ ਬਸ ਤੈਨੂੰ ਇਹੋ ਸਮਝ ਰਹੀ ਆ ਕਿ ਤੈਨੂੰ ਪੈਸੇ ਦੀ ਕਦਰ ਹੀ ਨਹੀਂ।
ਉਹ ਮੰਮੀ, ਜੋ ਵੇਖਦਾ ਵਾ ਨਾ, ਉਹ ਹੁੰਦਾ ਨਹੀਂ।
ਕੋਈ ਗੱਲ ਨਹੀਂ, ਆ ਗਏ ਜਿੱਥੋਂ ਪੈਸੇ ਆਉਣੇ ਸੀ। ਹੁਣ ਤੁਸੀਂ ਇਦਾਂ ਕਰੋ, ਆ ਤੁਸੀਂ ਵੀ ਇਹੋ ਜਿਹੇ ਸੂਟ ਨਾ ਪਾਇਆ ਕਰੋ, ਭਾਈ ਨੇ ਤੁਹਾਡਾ ਲੈ ਆਉਣਾ ਸੂਟ, ਵਧੀਆ ਸੂਟ ਪਾ ਕੇ ਰਿਹਾ ਕਰੋ।
ਪਰ ਪੁੱਤਰ, ਮੇਰਾ ਸੂਟ ਤੂੰ ਰਹਿਣ ਦੇਣਾ ਸੀ।
ਕੋਈ ਗੱਲ ਨਹੀਂ ਮੰਮੀ।
ਮੇਰਾ ਤੂੰ ਸੂਟ ਕਾਹਦੇ ਵਾਸਤੇ ਲੈ ਕੇ ਆਇਆ? ਤੂੰ ਆਪਣੇ ਮੰਗਵਾ ਲੈਣੇ ਸੀ। ਵੇਖ, ਪਤਾ ਨਹੀਂ ਮੇਰੇ ਪੁੱਤ ਨੇ ਘਰੋਂ ਦੇ ਪੈਸੇ ਜੋੜਨੇ ਸ਼ੁਰੂ ਕੀਤੇ ਹੋਣੇ ਆ ਤੇ ਅੱਜ ਸਾਰੇ ਪੈਸੇ ਆਪਣੇ ਵੱਡੇ ਭਰਾ ਨੂੰ ਦੇ ਦਿੱਤੇ ਆ ਕਿ ਜਾ ਤੂੰ ਕੱਪੜੇ ਲੈ ਲਾ, ਆਪ ਕੁਝ ਵੀ ਨਹੀਂ ਲਿਆ।
ਕੋਈ ਨਹੀਂ ਮੰਮੀ, ਬਥੇਰੇ ਕੱਪੜੇ ਮੇਰੇ ਕੋਲ। ਲੈ ਮੰਮੀ, ਭਰਾਵਾਂ ਦੇ ਵਿੱਚ ਕੁਝ ਵੰਡਿਆ ਥੋੜੀ ਹੁੰਦਾ ਵਾ।
ਨਹੀਂ ਪੁੱਤ, ਤੇਰੀ ਤਾਂ ਇੱਧਰ ਵੇਖ ਕਮੀਜ਼ ਵੀ ਦੁੜੀ ਪਈ ਹੈ। ਲੈ, ਤੂੰ ਤਾਂ ਮੈਨੂੰ ਕਹਿੰਦਾ ਸੀ ਮੰਮੀ ਬੂਟ ਵੀ ਲੈਣ ਵਾਲੇ, ਤੂੰ ਆਪਣੇ ਬੂਟ ਵੀ ਨਹੀਂ ਲਏ। ਪਰ ਪੁੱਤ, ਤੂੰ ਬੜਾ ਬੀਬਾ ਆ, ਵੱਡਾ ਤਾਂ ਨਖੱਟੂ ਆ, ਜੋ ਮਿਲ ਜੇ ਉਹੋ ਹੀ ਖਾ ਜਾਂਦਾ।
ਕੋਈ ਗੱਲ ਨਹੀਂ ਮੰਮੀ।
ਮੇਰਾ ਪੁੱਤ ਕਿੰਨਾ ਸਿਆਣਾ ਸਮਝਦਾਰ ਹੈ, ਕਿੰਨਾ ਸਮਝਦਾਰ ਹੈ। ਰੋਟੀ ਖਾਣੀ ਮੇਰਾ ਪੁੱਤ? ਪਰੌਂਠੀ ਲਾਦਾ ਤੈਨੂੰ?
ਨਹੀਂ ਨਹੀਂ ਮੰਮੀ, ਕੁਝ ਨਹੀਂ ਖਾਣਾ ਮੈਂ।
ਹੈਂ? ਨਹੀਂ ਪੁੱਤ, ਖਾ, ਮੇਰਾ ਬੱਚਾ ਬੜਾ ਸਿਆਣਾ ਹੈਗਾ, ਬੜਾ ਸਮਝਦਾਰ ਹੈ।
ਉਹ ਭਾਜੀ ਨਾਲ ਵੀ ਹੋਈ ਗੱਲ, ਆਉਣ ਹੀ ਦੇ ਆ ਉਹ।
ਅੱਛਾ ਲੈ ਆ ਗਿਆ ਈ ਉਹ। ਹਾਂ, ਕੱਪੜੇ ਕਿੱਥੇ ਆ?
ਕੱਪੜੇ ਮੈਂ ਰੱਖੇ ਹੁੰਦੇ, ਤੁਹਾਡੇ ਵੀ ਲੈਣ ਦੇ ਕੱਪੜੇ ਮੈਂ। ਤੁਹਾਡੇ ਮੈਂ ਦਰਜੀ ਨੂੰ ਦੇ ਆ ਸੀਨੇ ਦੇ। ਪਹਿਲੀ ਸਵਾਈ ਤੁਹਾਡੀ ਪਈ ਨਹੀਂ ਜਿਹਦੇ ਕੋਲ, ਉਹ ਦਰਜੀ ਉਹੀ, ਉਹਨੂੰ ਦੇ ਆਇਆ ਤੁਹਾਡੇ ਕੱਪੜੇ।
ਆਹੋ ਹਾਂ,
ਤੇ ਸੂਟ ਵੇਖਿਓ, ਐਡਾ ਸੋਹਣਾ ਲੈਂਦਾ ਨਾ ਤੁਹਾਡਾ ਮੈਂ, ਤੁਸੀਂ ਵੇਖ ਕੇ ਰੂਹ ਖੁਸ਼ ਹੋਣੀ ਤੁਹਾਡੀ।
ਇਹ ਜੋ ਕੁਝ ਹੈ ਨਾ ਤੇਰੇ ਭਰਾ ਦੀ ਵਜ੍ਹਾ ਕਰਕੇ ਹੋਇਆ।
ਹਾਂ ਵੇਖੋ ਯਾਰ, ਤੇਰੀ ਵਜ੍ਹਾ ਕਰਕੇ ਨਾ ਆਏ ਮੈਂ ਵਧੀਆ ਕੱਪੜੇ ਪਾ ਕੇ ਜਦਾਂ ਯਾਰ ਦਾ ਵਿਆਹ ਵੇਖ ਲੈਣਾ।
ਉਹ ਮੇਰੀ ਵਜ੍ਹਾ ਕਾਦੀ? ਜੇ ਤੁਸੀਂ ਧੰਨਵਾਦ ਕਰਨਾ ਹੀ ਆ ਤੇ
ਕਿਉਂ ਆ ਪੈਸੇ ਤਾਂ ਲੈ ਪਹਿਲੇ ਪਹਿਲਾਂ, ਬਾਕੀ ਜਿਹੜੇ ਬਚੇ ਤੇਰੇ ਯਾਰ। ਆ ਲੈ, ਮੈਂ ਮੇਰਾ ਭਰਾ ਮੇਰੇ ਨੇ ਮੈਨੂੰ ਇੰਨਾ ਕੀਤਾ, ਮੈਂ ਪੈਸੇ ਵੀ ਬਚਾ ਕੇ ਲਿਆਇਆ ਵਿੱਚੋਂ। ਵੇਖ ਲਓ ਕਿੱਡਾ ਇਮਾਨਦਾਰ।
ਮੰਮੀ ਆ ਪੈਸੇ ਤੁਸੀਂ ਰੱਖ ਲਓ।
ਨਾ ਪੁੱਤ, ਇਹ ਪੈਸੇ ਤੇਰੇ ਆ, ਤੂੰ ਜੋੜ ਕੇ ਰੱਖੇ ਆ, ਇਹਦਾ ਅਸਲੀ ਹੱਕਦਾਰ ਤੂੰ ਹੀ ਆ ਪੁੱਤ।
ਨਹੀਂ ਮੰਮੀ, ਨਹੀਂ ਮੰਮੀ, ਇਹਦੇ ਅਸਲੀ ਹੱਕਦਾਰ ਤੁਸੀਂ ਜੇ। ਤੇ ਨਾਲੇ ਤੁਸੀਂ ਵੀ ਮੇਰਾ ਧੰਨਵਾਦ ਨਾ ਕਰੋ, ਜੇ ਧੰਨਵਾਦ ਕਰਨਾ ਤੇ ਮੰਮੀ ਦਾ ਕਰੋ।
ਕਿਉਂ? ਇਹਨਾਂ ਦਾ ਐਵੇਂ ਘਰਾਂ ਚਾਦਰਾਂ ਕਿੰਨੀਆਂ ਸਾਫ਼ ਕਰਾਈਆਂ, ਮੈਨੂੰ ਪੈਸਾ 1 ਰੁਪਈਆ ਨਹੀਂ ਦਿੱਤਾ ਇਹਨਾਂ ਨੇ।
ਆ ਜਿਹੜੇ ਪੈਸੇ ਸੀ ਨਾ, ਮੰਮੀ ਦੀ ਅਲਮਾਰੀ ਚੋਂ ਤੇ ਕੱਢ ਕੇ ਦਿੱਤੇ ਸੀ।
ਹਾਂ।
ਮਰ ਜਾਣੇ, ਮੈਨੂੰ ਹੀ ਚੂਨਾ ਲਾ ਗਏ ਆ ਮੇਰੇ ਪੈਸੇ। ਹਾਏ ਓ ਰੱਬਾ।